ਬਾਬਾ ਦੇ ਪੜਪੋਤੇ ਜਹਾਂਗੀਰ ਬਾਦਸ਼ਾਹ।
ਸਤਿਗੁਰ ਪ੍ਰਸਾਦ।
ਬੋਲੋ ਜੀ ਵਾਹਿਗੁਰੂ। ਆਏ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ਼੍ਰੀ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ ਪਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਗਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਧਿਆਨ ਕਰਕੇ ਬੋਲੋ ਜੀ। ਖਾਲਸਾ ਜੀ ਕੀ ਅਰਦਾਸ ਹੈ ਜੀ। ਵਾਹਿਗੁਰੂ ਵਾਹਿਗੁਰੂ। ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਚਮਕੌਰ ਸਾਹਿਬ ਦੇ ਮੈਦਾਨ ਦਾ ਸ਼ੁਕਰਾਨਾ ਕਰਦੇ ਹੋਏ ਗੱਜ ਕੇ ਉਹਨਾਂ ਦੀ ਸ਼ਹੀਦੀ ਤੇ ਜੈਕਾਰਾ ਲਗਾਇਆ ਸੀ। ਆਓ ਆਪਾਂ ਸਭ ਵੀ ਰਲ ਕੇ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਹੋਇਆਂ ਗੱਜ ਕੇ ਇੱਕ ਜੈਕਾਰਾ ਲਗਾਈਏ ਜੀ। ਬੋਲੇ ਸੋ ਸੀ ਵੀ ਇਕੱਲੇ ਇਹੋ ਹੀ ਮੇਰੇ ਸਾਹਿਬਜ਼ਾਦੇ ਨਹੀਂ ਹਨ, ਸਾਰੇ ਸਿੱਖ ਹੀ ਮੇਰੇ ਸਾਹਿਬਜ਼ਾਦੇ ਹਨ। ਉਹੋ ਹੀ ਸਪਿਰਿਟ ਸਾਹਿਬਜ਼ਾਦਿਆਂ ਵਾਲੀ ਸਾਡੇ ਸਾਰਿਆਂ ਦੇ ਵਿੱਚ ਵੀ ਹੈ। ਅਸੀਂ ਉਸ ਸਪਿਰਿਟ ਨੂੰ ਮਹਿਸੂਸ ਕਰੀਏ। ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸੁਪੁੱਤਰ ਹੋਣ ਦਾ ਮਾਣ ਮਹਿਸੂਸ ਕਰੀਏ। ਬਹੁਤ ਹੀ ਸੁੰਦਰ ਉਪਰਾਲਾ ਇਸ ਸਕੂਲ ਵੱਲੋਂ, ਸੰਸਥਾ ਵੱਲੋਂ, ਸਰਦਾਰ ਮੰਗਲ ਸਿੰਘ ਜੀ ਕਿਸ਼ਨਪੁਰੀ ਹੋਣਾਂ ਵੱਲੋਂ ਬੜੇ ਵਧੀਆ ਰੂਪ ਵਿੱਚ ਕੀਤਾ ਜਾ ਰਿਹਾ ਹੈ, ਜੋ ਇਹਨਾਂ ਦਿਨਾਂ ਦੇ ਵਿੱਚ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਹਨ, ਜਿਸ ਵਿੱਚ ਬੇਅੰਤ ਸੰਗਤਾਂ ਨੇ, ਬੱਚਿਆਂ ਨੇ ਭਾਗ ਲਿਆ ਹੈ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਕਿਰਪਾ ਕਰਨ, ਇਸੇ ਤਰ੍ਹਾਂ ਦੇ ਉਦਮ ਉਪਰਾਲੇ ਇਹਨਾਂ ਕੋਲੋਂ ਕਰਵਾਉਂਦੇ ਰਹਿਣ ਅਤੇ ਆਪ ਬੱਚੇ ਵੀ ਇਸੇ ਤਰ੍ਹਾਂ ਸਿੱਖੀ ਨਾਲ ਜੁੜੇ ਰਹੋ, ਸਿੱਖੀ ਦੇ ਪ੍ਰਚਾਰਕ ਬਣੋ ਅਤੇ ਇਸੇ ਤਰ੍ਹਾਂ ਸਾਬਤ Surat ਹੋ ਕੇ ਚੜ੍ਹਦੀ ਕਲਾ ਵਿੱਚ ਵਿਚਰੋ। ਵਾਹਿਗੁਰੂ ਜੀ ਕਾ ਖਾਲਸਾ।
ਉਹਨਾਂ ਕੋਲ ਧਿਆਨ ਦੇ ਨਾਲ ਰੂਲ ਐਂਡ ਰੈਗੂਲੇਸ਼ਨ ਸਮਝ ਲਓ।
ਜਵਾਬ ਬੱਚਿਓ ਜ਼ਰੂਰ ਦਿਓ। ਤੁਸੀਂ ਕਲਗੀਆਂ ਵਾਲੇ ਪਾਤਸ਼ਾਹ ਦੇ ਪੁੱਤਰ ਹੋ ਔਰ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਆ, ਕਿਸੇ ਇਨਸਾਨ ਦੀ ਨਹੀਂ। ਉਹ ਪਾਤਸ਼ਾਹ ਦੀਨ ਦੁਨੀਆ ਦੇ ਵਾਲੀ। ਸੋ ਮੈਂ ਫਿਰ ਫਤਿਹ ਬੁਲਾਉਂਗਾ, ਜਵਾਬ ਭਰਵਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ। ਫਤਿਹ ਦਾ ਜਵਾਬ ਦਓਗੇ ਤੇ ਫਤਿਹ ਮਿਲੇਗੀ ਜ਼ਿੰਦਗੀ 'ਚ ਵੀ, ਹਰ ਜਗ੍ਹਾ ਤੇ ਜਿੱਥੇ ਸੋਚੋਗੇ। ਸੋ ਇਸ ਕਰਕੇ ਗੁਰੂ ਬਾਕੀ ਉਹਨਾਂ ਦੇ ਸਾਥੀ ਪਿਛਲੀਆਂ ਕੁਰਸੀਆਂ ਤੇ ਜਾ ਕੇ ਸੱਜੋ ਔਰ ਕੋਈ ਵੀ ਸਜਾਉਣ ਲਈ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਤੁਸੀਂ ਆਪਣੀ ਦਸਤਾਰ ਪੂਰਨ ਰੂਪ ਸਜਾ ਕੇ ਬੈਠਣਾ ਹੈ। ਜਿਹੜਾ ਬੱਚਾ ਪਹਿਲਾਂ ਦਸਤਾਰ ਸਜਾ ਲੇਗਾ, ਆਰਾਮ ਨਾਲ ਆਪਣੀ ਕੁਰਸੀ ਤੇ ਬੈਠ ਜਾਏਗਾ, ਕਿਸੇ ਦੂਸਰੇ ਦੇ ਵਿੱਚ ਇੰਟਰਫੇਅਰ ਨਹੀਂ ਕਰੇਗਾ। ਸਰ ਨੇ ਆਪ ਜੀ ਨੂੰ ਜਾਂ ਅਧਿਆਪਕ ਸਾਹਿਬਾਨਾਂ ਦੱਸਿਆ ਹੈ, ਜਿਸ ਤਰ੍ਹਾਂ ਵਿੰਗ ਬਣੇ ਨੇ, ਪ੍ਰਾਇਮਰੀ ਵਿੰਗ, ਮਿਡਲ, ਜੱਜ ਨੇ, ਉਹ ਕਿਰਪਾ ਕਰਕੇ ਕੱਲਾ ਕੱਲਾ ਲੜ ਕਰਕੇ ਆਪਣੀ ਦਸਤਾਰ ਉਤਾਰ ਲਓ, ਤਾਂ ਜੋ ਦਸਤਾਰ ਉਤਾਰਨੀ ਹੈ। ਸੋ ਤਿਆਰੀ ਕਰ ਲਓ, ਤੁਹਾਡੇ ਕੋਲ ਦਸ ਮਿੰਟ। ਸਾਡੇ ਕੋਲ ਪਹੁੰਚੇ ਬਹੁਤ ਹੀ ਸਤਿਕਾਰਯੋਗ ਸਾਡੇ ਖਾਲਸਾ ਜੀ ਗਿਆਨੀ ਵਿਕਰਮਜੀਤ singh ਜੀ, ਗਿਆਨੀ ਹਰਪ੍ਰੀਤ singh ਜੀ ਅਤੇ ਹੋਰ ਸਾਰੇ ਸੱਜਣਾਂ ਨੂੰ singh ਜੀ। ਬੱਚਿਓ ਧਿਆਨ ਦਿਓ, ਇਹਨਾਂ ਕੌਣ ਜਾਣਦਾ ਮਨਜੀਤ singh ਹੋਰਾਂ ਨੂੰ? ਕੌਣ ਕੀ ਜਾਣਦੇ ਤੇ ਬੱਚੇ ਉਹਨਾਂ ਬਾਰੇ? ਚੰਗਾ ਇਹਨਾਂ ਵਾਂਗੂ ਕੌਣ ਹੈ? ਸਾਡੀਆਂ ਦੇ ਕੰਪੀਟੀਸ਼ਨ ਭਾਗ ਲੈਣਾ, ਉਹਨਾਂ ਨੂੰ ਜਿਵੇਂ ਕਹਿੰਦਾ ਅਧਿਆਪਕ ਸਾਹਿਬਾਨ ਪਹੁੰਚੇ ਨੇ। ਕਰ ਲਓ ਬੱਚਿਓ, ਕੋਈ ਪਹਿਲਾਂ ਦਸਤਾਰ ਵਾਲਾ ਬੱਚਾ ਨਾ ਹੋਵੇ। ਸਾਡੇ ਚੰਦੀ ਸਾਹਿਬ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਜੀ। ਧੰਨ ਜੇ ਕਿਸੇ ਬੱਚੇ ਕੋਲ
ਪਹਿਲੀਆਂ ਪਗੜੀਆਂ ਲਾਓ ਵਾਲੇ ਜਿਹਨਾਂ ਕੰਪੀਟੀਸ਼ਨ ਭਾਗ ਲੈਣਾ ਹੈ, ਆਪਣੀ ਪਹਿਲੀ ਪਗੜੀ ਉਤਾਰ ਲਓ। ਪਹਿਲੀ ਪਗੜੀ
ਆਪ।
ਲਾਈਨ ਲਗਾ ਦਈਏ।
ਚਾਰ ਪ੍ਰਾਇਮਰੀ ਵਾਲੇ ਪੰਜਵੀਂ ਤੱਕ, ਅੱਜ ਛੇਵੀਂ ਸੱਤਵੀਂ ਅੱਠਵੀਂ।
ਜਿਨ੍ਹਾਂ ਨੇ ਪਿਛਲੀ ਵਾਰੀ ਕੇਸ ਰੱਖਣ ਦਾ ਕੀਤਾ ਸੀ, ਕੇਸ ਰੱਖ ਕੇ ਆਏ ਨੇ, ਉਹ ਬੱਚੇ ਹੱਥ ਖੜੇ ਕਰੋ।
ਬੈਚ ਆਪਣਾ ਬੈਚ ਵਾਲੇ ਸਾਹਮਣੇ ਰੱਖੋ ਯਾਰ।
ਸ਼ਹੀਦੀਆਂ ਦੇ ਕੇ ਸਾਨੂੰ ਬਖਸ਼ੀ ਹੈ। ਤੁਹਾਨੂੰ ਸ਼ਾਇਦ ਪਤਾ ਹੋਵੇ ਕਿਉਂ ਕਿਹਾ ਜਾਂਦਾ। ਸੋ ਟੋਪੀ ਗੁਲਾਮੀ ਦੀ ਪ੍ਰਤੀਕ ਮੰਨੀ ਜਾਂਦੀ ਸੀ। ਇੱਕ ਬਹੁਤ ਵਧੀਆ ਚੀਜ਼ ਮੇਰੇ ਕੋਲ ਆਈ ਹੈ ਤੇ ਬਾਕੀ ਟੋਪੀ ਪਾਉਂਦੇ ਸਨ। ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਸ਼ਸਤਰ ਨਹੀਂ ਰੱਖ ਸਕਦਾ, ਕੋਈ ਘੜਿਆਲ ਨਹੀਂ ਵਜਾ ਸਕਦਾ, ਕੋਈ ਸ਼ਾਹੀ ਲਿਬਾਸ ਨਹੀਂ ਪਾ ਸਕਦਾ। ਇਹ ਮੈਂ ਇੱਥੇ ਦੱਸ ਦਵਾਂ ਤੁਹਾਨੂੰ।
ਟੈਗ ਨੰਬਰ ਤੀਸਰਾ ਇਨਾਮ, tag number one two eight, tag number seven four. ਉਸ ਤੋਂ ਬਾਅਦ ਦੁਮਾਲਾ ਸਜਾਉਣ ਮੁਕਾਬਲਾ ਲੜਕੀ, ਇਨਾਮ ਜਾਂਦਾ ਹੈ ਜੀ ਲੜਕੀਆਂ। ਤੀਸਰਾ ਇਨਾਮ tag number one seven category, tag number one six. Third fifth category, tag number six. ਤੀਸਰਾ ਇਨਾਮ।
ਸਰ, ਅੱਜ ਦਾ ਪ੍ਰੋਗਰਾਮ ਜਿਹੜਾ ਕਰਵਾ ਰਹੇ ਤੁਸੀਂ, ਇਹ ਕਿਸ ਤਰ੍ਹਾਂ ਮਨ 'ਚ ਖਿਆਲ ਆਇਆ?
ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਡਾਕਟਰ ਸਾਹਿਬ ਜਿਹੜਾ ਪ੍ਰੋਗਰਾਮ ਹੈ, ਗੁਰੂ ਸਾਹਿਬ ਆਪ ਹੀ ਬਖਸ਼ਿਸ਼ ਕੀਤੀ, ਉਹਨਾਂ ਆਪ ਹੀ ਸੇਵਾ ਲਈ ਹੈ ਜੀ, ਕਿਉਂਕਿ ਸ਼ਹੀਦੀਆਂ ਦੇ ਦਿਨ ਚੱਲਦੇ ਆ ਔਰ ਇਸ ਦਸਤਾਰ ਲਈ ਅਨੇਕਾਂ ਸ਼ਹੀਦੀਆਂ ਇਹਨਾਂ ਦਿਨਾਂ 'ਚ ਦਿੱਤੀਆਂ ਗਈਆਂ ਗੁਰੂ ਸਾਹਿਬ ਵੱਲੋਂ, ਗੁਰੂ ਦੇ ਸਿੰਘਾਂ ਵੱਲੋਂ। ਸੋ ਉਹਨਾਂ ਸ਼ਹੀਦੀਆਂ ਕਾਰਨ ਅੱਜ ਦਸਤਾਰਾਂ ਸਜਾਈਆਂ ਜਾਂਦੀਆਂ, ਸਾਨੂੰ ਰਿਸਪੈਕਟ ਮਿਲਦੀ ਏ। ਤੇ ਮਨ 'ਚ ਆਇਆ ਵੀ ਜਿਹੜੇ ਬੱਚੇ ਅੱਜ ਇਸ ਦਸਤਾਰ ਤੋਂ ਦੂਰ ਹੋ ਰਹੇ ਨੇ ਜਾਂ ਸੋਹਣੀਆਂ ਦਸਤਾਰਾਂ ਸਜਾਉਂਦੇ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ ਔਰ ਜਿਹੜੇ ਬੱਚੇ ਦੂਰ ਹੋ ਰਹੇ ਉਹਨਾਂ ਨੂੰ ਨਾਲ ਜੋੜਿਆ ਜਾਵੇ। ਇਸ ਕਰਕੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਔਰ ਸੇਵਾ ਲਈ।
ਕੀ ਮੈਸੇਜ ਆਊ ਤੁਹਾਡਾ?
ਮੈਸੇਜ ਇਹੀ ਆ ਵੀ ਜਿਹੜੇ ਬੱਚੇ ਅੱਜ ਇਸ ਚੀਜ਼ ਤੋਂ ਦੂਰ ਹੁੰਦੇ ਜਾ ਰਹੇ ਆ, ਗੁਰਸਿੱਖੀ ਤੋਂ, ਦਸਤਾਰ ਸਜਾਉਣ ਤੋਂ, ਜਾਂ ਉਹਨਾਂ ਨੂੰ ਇਹ ਬੋਝ ਲੱਗਦਾ ਵਾ ਜਾਂ ਉਹਨਾਂ ਨੂੰ ਲੱਗਦਾ ਕੇਸ ਨਹੀਂ ਰੱਖਣੇ, ਸੋ ਉਹਨਾਂ 'ਤੇ ਮੈਸੇਜ ਹੈਗਾ ਜੇ ਐਡੇ ਛੋਟੇ ਛੋਟੇ ਬੱਚੇ, ਤੁਸੀਂ ਦੇਖੋ ਬੱਚੀਆਂ ਵੀ ਆਈਆਂ ਵਾ ਛੋਟੀਆਂ ਛੋਟੀਆਂ, ਛੋਟੇ ਛੋਟੇ ਬੱਚੇ ਆ, ਥਰਡ ਫੋਰਥ ਦੇ, ਸੈਕਿੰਡ ਦੇ ਬੱਚੇ ਸਾਡੇ ਕੋਲ ਬੈਠੇ ਆ, ਜੋ ਦਸਤਾਰਾਂ ਸਜਾ ਕੇ ਔਰ ਜਿੱਤਦੇ ਆ, ਆਪਣੇ ਇਨਾਮ ਪ੍ਰਾਪਤ ਕਰਦੇ ਆ, ਤਾਂ ਬਾਕੀ ਬੱਚਿਆਂ 'ਚ ਮੈਸੇਜ ਜਾਂਦਾ ਜੀ, ਕਿਉਂਕਿ ਕੰਪੀਟੀਸ਼ਨ ਦੀ ਭਾਵਨਾ ਅੱਜ ਬਹੁਤ ਹੈਗੀ ਆ ਜੀ। ਸੋ ਇਸ ਕਰਕੇ ਜ਼ਰੂਰੀ ਨੇ ਜੀ ਮੁਕਾਬਲੇ।
ਲਗਾਤਾਰ ਤੀਸਰਾ ਸਾਲ ਚੱਲ ਰਿਹਾ, ਤੀ- ਤਿੰਨਾਂ ਸਾਲਾਂ ਵਿੱਚ ਕਿੰਨੇ ਕੁ ਬੱਚੇ ਜਿਹੜੇ ਆ ਇਸ ਸਿੱਖੀ ਸਰੂਪ ਚ ਆਏ ਆ?
ਜੀ। ਡਾਕਟਰ ਸਾਹਿਬ, ਪਹਿਲੀ ਵਾਰੀ ਜਦੋਂ ਅਸੀਂ ਇਹ ਮੁਕਾਬਲਾ ਸ਼ੁਰੂ ਅ, ਗੁਰੂ ਸਾਹਿਬ ਨੇ ਸਾਡੇ ਕੋਲ ਕਰਵਾਇਆ ਤਾਂ ਉਹਦੇ ਵਿੱਚ ਲਗਭਗ ਸੱਤ ਤੋਂ ਅੱਠ ਬੱਚੇ ਆਏ ਸੀ ਜਿਨ੍ਹਾਂ ਨੇ ਪ੍ਰਣ ਕੀਤਾ ਸੀ ਅਸੀਂ ਕੇਸਾਧਾਰੀ ਹੋਵਾਂਗੇ। ਔਰ ਉਸ ਤੋਂ ਬਾਅਦ ਅਗਲੇ ਸਾਲ, ਪਿਛਲੇ ਸਾਲ ਲਗਭਗ ਬਾਰਾਂ ਤੇਰਾਂ ਬੱਚੇ ਇੱਦਾਂ ਦੇ ਸੀ ਜਿਹੜੇ ਕੇਸਾਧਾਰੀ ਹੋ ਕੇ ਆਏ ਔਰ ਸਾਡੇ ਨਾਲ ਅਹਿਦ ਕਰਕੇ ਗਏ। ਸੋ ਇੱਦਾਂ ਦੇ ਮੈਸੇਜ ਜਾਂਦੇ ਰਹਿੰਦੇ। ਜੇ ਹਰ ਸਾਲ ਅਸੀਂ ਇੱਕ ਬੱਚਾ ਵੀ ਮੰਨ ਲਈਏ ਨਾ ਜੀ, ਤਾਂ ਵੀ ਬੜੀ ਵੱਡੀ ਪ੍ਰਾਪਤੀ ਹੈ, ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਉਸ ਤੋਂ ਜ਼ਿਆਦਾ ਬੱਚੇ ਜਿਹੜੇ ਕੇਸਾਧਾਰੀ ਹੋ ਰਹੇ ਨੇ।
ਜੀ ਕੀ ਫਤਿਹ ਜੀ।
ਦਾਸ ਹਰਪ੍ਰੀਤ ਸਿੰਘ ਵਡਾਲਾ, ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਸਾਨੂੰ ਅਤਿਅੰਤ ਪ੍ਰਸੰਨਤਾ ਹੋਈ ਹੈ ਕਿ ਸਾਡੇ ਇਲਾਕੇ ਦੀ ਮਹਾਨ ਸੰਸਥਾ Saint Soldier Elite Convent School ਵੱਲੋਂ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਔਰ ਪੋਹ ਦੇ ਮਹੀਨੇ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਨੇ।
ਸਾਈਡ ਤੇ ਹੋ ਹਾਂਜੀ, ਰੈਡੀ ਹੋ ਗਏ ਜੀ ਬੱਚੇ ਸਾਰੇ? ਇੱਕ ਵਾਰੀ ਆਰਾਮ ਨਾਲ ਬੈਠ ਜਾਓ, ਆਪਣੇ ਸ਼ੀਸ਼ੇ ਅੱਗੇ ਰੱਖ ਕੇ, ਆਪਣੀ ਨੀਜ਼ ਦੇ ਉੱਤੇ, ਗੋਡਿਆਂ ਦੇ ਉੱਤੇ ਆਰਾਮ ਨਾਲ ਆਪਣੇ ਚੇਅਰ ਤੇ ਬੈਠੋ।
ਔਰ ਇਹਨਾਂ ਦਸਤਾਰ ਮੁਕਾਬਲਿਆਂ ਦੀ ਅੱਜ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈ, ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਪੰਥ ਦੇ ਵਾਸਤੇ, ਸਾਡੇ ਵਾਸਤੇ ਆਪਣਾ ਸਾਰਾ ਸਰਬੰਸ ਕੁਰਬਾਨ ਕਰਕੇ ਚੜ੍ਹਦੀ ਕਲਾ ਦੇ ਵਿੱਚ ਵਿਚਰਨ ਵਾਸਤੇ ਸਾਨੂੰ ਪ੍ਰੇਰਨਾ ਦੀ ਦਾਤ ਬਖਸ਼ਿਸ਼ ਕੀਤੀ ਹੈ।
ਸਾਰੇ ਬੱਚੇ ਤੁਰੰਤ ਬੇਟਾ ਬੈਠੋ ਥੱਲੇ। ਸ਼ੀਸ਼ੇ ਆਪਣੇ ਚੇਅਰ ਤੇ ਲਾ ਕੇ ਆਪਣੀ ਨੀਜ਼ ਤੇ ਹੋ ਜਾਓ, ਆਪਣੇ ਗੋਡਿਆਂ ਤੇ ਬੈਠੋ, ਬੈਠੋ ਹੁਣ ਲਗਾ ਕੇ।
ਔਰ ਸਤਿਗੁਰੂ ਮਹਾਰਾਜ ਦੇ ਦੱਸੇ ਹੋਏ ਮਾਰਗ ਤੇ ਤੁਰਦਿਆਂ ਅੱਜ ਜ਼ਰੂਰਤ ਹੈ ਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਬੱਚਿਆਂ ਨੂੰ ਧਰਮ ਦੇ ਨਾਲ, ਸਿੱਖੀ ਨਾਲ ਜੋੜਨ ਵਾਸਤੇ ਉਪਰਾਲੇ ਕੀਤੇ ਜਾਣ।
ਬੈਠੋ ਬੈਠੋ ਫਟਾਫਟ। ਤੁਸੀਂ ਬੈਠੋ। ਅਜੇ ਦਸਤਾਰ ਬੰਨਣੀ ਸ਼ੁਰੂ ਨਹੀਂ ਕਰਨੀ ਬੱਚਿਓ। ਆਪਣੇ ਸ਼ੀਸ਼ੇ ਦੇ ਸ਼ੀਸ਼ੇ ਅੱਗੇ ਰੁਕ ਜਾਓ, ਰੁਕ ਜਾਓ, ਰੁਕ ਜਾਓ ਜੀ, ਅਜੇ ਨਹੀਂ, ਅਜੇ ਆਰਾਮ ਨਾਲ ਬੈਠ ਜਾਓ ਸਾਰੇ ਜਾਣੇ।
ਔਰ ਐਸਾ ਉਪਰਾਲਾ ਅੱਜ ਡਾਕਟਰ ਮੰਗਲ ਸਿੰਘ ਜੀ ਕਿਸ਼ਨਪੁਰੀ ਉਹਨਾਂ ਦੀ ਸੰਸਥਾ ਵੱਲੋਂ ਕੀਤਾ ਗਿਆ ਹੈ।
ਜਾਓ ਜਾਓ ਜਾਓ।
ਅਸੀਂ ਸਾਰੇ ਇਸ ਗੱਲ ਤੋਂ ਅਤਿਅੰਤ ਪ੍ਰਸੰਨ ਹਾਂ ਔਰ ਆਸ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਇਹ ਸੰਸਥਾ ਹਰ ਸਾਲ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਵਾਸਤੇ ਉਪਰਾਲੇ ਕਰਦੀ ਰਹੇਗੀ।
ਇਹ ਰੈਡੀ, ਤਿਆਰ ਹੋ ਸਾਰੇ? ਤੁਹਾਡਾ ਟਾਈਮ ਸ਼ੁਰੂ ਹੋ ਗਿਆ ਜੀ, ਹੁਣ ਸ਼ੁਰੂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੰਦਰ ਆਇਓ,
ਅੱਜ ਦਾ ਜੋ ਉਪਰਾਲਾ ਸਰਦਾਰ ਮੰਗਲ ਸਿੰਘ ਜੀ ਕਿਸ਼ਨਪੁਰੀ ਹੋਣਾ ਵੱਲੋਂ Saint Soldier Elite Convent School ਵਿਖੇ ਕੀਤਾ ਜਾ ਰਿਹਾ, ਜੋ ਬੱਚਿਆਂ ਦੇ ਸੁੰਦਰ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਨੇ, ਇਹ ਸਿੱਖੀ ਪ੍ਰਚਾਰ ਦਾ ਇੱਕ ਬਹੁਤ ਹੀ ਸੋਹਣਾ ਉਪਰਾਲਾ ਹੈ, ਜੋ ਬੜੇ ਵਧੀਆ ਢੰਗ ਦੇ ਨਾਲ ਉਹਨਾਂ ਨੇ ਆਪਣੇ ਸਕੂਲ ਦੇ ਵਿੱਚ ਕਰਵਾਇਆ ਹੈ, ਉਹ ਵੀ ਸ਼ਹੀਦੀ ਦਿਨਾਂ ਦੇ ਵਿੱਚ।
ਇਹਨੂੰ ਅੰਦਰ ਬੜੋ। ਤਾਂ ਕਿ ਕਰੋ।
ਅੱਜ ਦੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ, ਜੋ ਸ਼ਹਾਦਤ ਦਾ ਜਾਮ ਸ੍ਰੀ ਚਮਕੌਰ ਸਾਹਿਬ ਦੀ ਗੜੀ ਵਿੱਚ ਉਹਨਾਂ ਨੇ ਪੀਤਾ ਸੀਗਾ, ਇਸੇ ਦਿਨ ਦੇ ਵਿੱਚ ਇਹ ਸੁੰਦਰ ਮੁਕਾਬਲੇ ਜੋ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦਾ ਬਹੁਤ ਸੋਹਣਾ ਉਪਰਾਲਾ ਹੈ।
ਸ਼ਾਬਾਸ਼ ਸ਼ਾਬਾਸ਼, ਠੀਕ ਹੈ ਜੀ। ਹਾਂਜੀ, ਆ ਲੜਕੀ ਤਿਆਰ ਕਰ ਰਿਹਾ ਲਾ ਕੇ
ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਨੂੰ ਇਸੇ ਤਰ੍ਹਾਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਦਾ ਬਲ ਬਖਸ਼ਿਸ਼ ਕਰਦੇ ਰਹਿਣ ਅਤੇ ਬੱਚੇ ਆਪਣੀ ਸਿੱਖੀ ਨੂੰ ਵੱਡੇ ਉੱਚੇ ਪੱਧਰ ਤੇ ਲੈ ਕੇ ਜਾ ਸਕਣ ਜੀ।
ਜਲਦੀ ਜਲਦੀ ਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਕਿੰਨਵਾਂ ਮੁਕਾਬਲਾ ਕਰਵਾ ਰਹੇ ਜੇ ਤੇ ਕਿਸ ਤਰ੍ਹਾਂ ਮਨ ਚ ਆਇਆ ਵੀ ਇਹ ਮੁਕਾਬਲੇ ਕਰਵਾਉਣੇ ਚਾਹੀਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Saint Soldier Elite Convent School ਦੇ ਵਿੱਚ ਅ, ਕਿਸ਼ਨਪੁਰੀ ਫਾਊਂਡੇਸ਼ਨ ਵੱਲੋਂ ਇਹ ਤੀਸਰਾ ਨਾਅਰਾ-ਏ-ਦਸਤਾਰ ਮੁਕਾਬਲਾ ਹੀ ਕਰਾ ਰਹੇ ਹਾਂ। ਇਹਦਾ ਰੀਜ਼ਨ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਆਪਣੇ ਵਿਰਸੇ ਨਾਲ ਜੁੜ ਕੇ ਰਹਿਣ। ਸ਼ਹੀਦੀ ਦਿਹਾੜੇ ਚੱਲ ਰਿਹਾ, ਅ, ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ ਵਾ, ਬੜਾ ਅ, ਔਖੇ ਦਿਨਾਂ ਦਾ ਦਿਹਾੜੇ ਆ। ਇਹਦੇ ਵਿੱਚ ਅਸੀਂ ਹਰ ਸਾਲ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ ਪਤਾ ਲੱਗੇ, ਉਹਨਾਂ ਬੱਚਿਆਂ ਬਾਰੇ, ਉਹਨਾਂ ਮਹਾਨ ਸ਼ਹੀਦਾਂ ਬਾਰੇ ਪਤਾ ਲੱਗੇ ਜਿਨ੍ਹਾਂ ਨੇ ਸਿੱਖ ਕੌਮ ਦੀ ਸਿੱਖੀ ਨੂੰ ਅ, ਪ੍ਰਫੁੱਲਤ ਕਰਨ ਵਾਸਤੇ, ਸਿੱਖੀ ਦੀਆਂ ਨੀਹਾਂ ਰੱਖਣ ਵਾਸਤੇ ਆਪਣੀ ਕੁਰਬਾਨੀ ਦਿੱਤੀ, ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ, ਦੋ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ, ਉਹਨਾਂ ਬੱਚਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅਸੀਂ ਹਰ ਸਾਲ ਇਹ ਦਸਤਾਰ ਦੇ ਮੁਕਾਬਲੇ ਕਰਾਉਂਦੇ ਹਾਂ। ਸੋ ਤੀਸਰਾ ਮੁਕਾਬਲਾ ਜਿਹਦੇ ਵਿੱਚ ਲਗਭਗ ਦੋ ਸੌ ਬੱਚਾ ਜਿਹੜਾ ਉਹ ਭਾਗ ਲੈ ਰਿਹਾ।
ਹੁਣ ਤੱਕ ਤੁਹਾਡੇ ਸਕੂਲ ਦੇ ਕਿੰਨੇ ਕੁ ਬੱਚੇ ਜਿਹੜੇ ਆ ਸਿੱਖੀ ਸਰੂਪ ਚ ਆ ਚੁੱਕੇ ਆ ਇਹ ਮੁਕਾਬਲੇ ਕਰਾਉਣ ਤੋਂ ਬਾਅਦ?
ਅਹ ਮੇਰੇ ਸਕੂਲ ਦੇ ਲਗਭਗ ਹੰਡਰਡ ਪਰਸੈਂਟ ਬੱਚੇ ਜਿਹੜੇ ਆ, ਜਿਹੜੇ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਆ, ਉਹ ਪਗੜੀ ਸਜਾ ਕੇ ਆਉਂਦੇ ਆ। ਉਹ ਕੇਸ ਰੱਖ ਲਏ ਉਹਨਾਂ ਨੇ, ਕੋਈ ਇੱਕ ਅੱਧਾ ਬੱਚਾ ਰਹਿ ਗਿਆ ਉਹਦੇ ਮੈਂ ਕਹਿ ਨਹੀਂ ਸਕਦਾ, ਪਰ ਸਭ ਬੱਚੇ ਜਿਹੜੇ ਆ ਉਹ ਅਹ ਕੇਸ ਰੱਖ ਲਏ ਉਹਨਾਂ ਨੇ ਔਰ ਉਹ ਪਗੜੀਆਂ ਸਜਾ ਕੇ ਆਉਂਦੇ ਆ।
ਸਰਦਾਰ ਬੰਦੇ ਦੀ ਵੱਖਰੀ ਪਰਸਨੈਲਿਟੀ ਹੁੰਦੀ।
ਅਸੀਂ ਇਹ ਸਰਦਾਰੀ ਜਿਹੜੀ ਹੈ ਬੜੀ ਮਹਿੰਗੀ ਮਿਲੀ ਹੈ, ਤੇ ਉਹ ਦਸਤਾਰ ਜਿਹੜੀ ਹੈ ਇਹ ਇੱਕ ਸਰਦਾਰ ਦਾ ਗੌਰਵ ਹੈ। ਅਸੀਂ ਪਹਿਲੇ ਹੁਣੇ ਗੱਲ ਕਰ ਰਹੇ ਸੀ, ਊੜਾ ਤੇ ਜੂੜਾ ਸਾਡੇ ਵਿੱਚੋਂ ਦੂਰ ਹੁੰਦਾ ਜਾ ਰਿਹਾ। ਅਸੀਂ ਊੜੇ ਨੂੰ ਵੀ ਪ੍ਰਫੁੱਲਤ ਕਰ ਰਹੇ ਹਾਂ, ਅਸੀਂ ਜੂੜੇ ਨੂੰ ਵੀ ਪ੍ਰਫੁੱਲਤ ਕਰ ਰਹੇ ਹਾਂ। ਜੇ ਬੱਚੇ ਸਾਡੇ ਇਸ ਚੀਜ਼ ਨਾਲ ਜੁੜ ਗਏ ਤਾਂ ਜਿਹੜੀ ਸਮਾਜ ਵਿੱਚ ਨਸ਼ਿਆਂ ਦਾ ਕੋਹੜ ਅਸੀਂ ਕਹਿੰਦੇ ਹਾਂ ਬਹੁਤ ਹੈ, ਅਗਰ ਸਾਰੇ ਮਾਂ ਪਿਓ ਕੋਸ਼ਿਸ਼ ਕਰਕੇ ਸਾਡੇ ਬੱਚੇ ਜਿਹੜੇ ਆ ਆਪਣੇ ਵਿਰਸੇ ਨਾਲ ਜੁੜ ਜਾਣ ਤਾਂ ਨਸ਼ਿਆਂ ਦਾ ਕੋਹੜ ਦੂਰ ਹੋ ਜਾਏਗਾ।